ਪਹਿਲੀ ਵਾਰੀ ਇਹ ਪ੍ਰੋਜੈਕਟ ਲੱਗਿਆ। ਦੇਖੋ ਫਿਰ ਮੱਛੀ ਨਸਲ ਤਾਂ ਬਾਈ ਇਹਦਾ ਨਾਂ ਹੋਰ ਹੀ ਲੈਂਦਾ, ਪਰ ਆਪਾਂ ਨੂੰ ਤਾਂ ਬਈ ਲੱਗੀ ਇਹ ਕੋਰ ਕੇਰਲਾ ਨਹੀਂ ਜਿਵੇਂ ਹੁੰਦੇ ਸੀ ਆਪਣੇ, ਉਹ ਨਸਲ 'ਚ ਲੱਗੇ, ਪਰ ਇਹ ਹੈ ਵੱਡੇ।
ਬਾਬਾ ਫਰੀਦ ਦੇ ਮੇਲੇ ਤੇ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਦੁਬਈ ਅਤੇ ਸਿੰਗਾਪੁਰ ਵਾਲਾ ਨਜ਼ਾਰਾ। ਹਰੇਕ ਤਰ੍ਹਾਂ ਦੀ ਮੱਛੀ ਤੁਹਾਨੂੰ ਇੱਥੋਂ ਦੇਖਣ ਨੂੰ ਮਿਲੂਗੀ। ਆਪਾਂ ਟਿਕਟ ਲੈ ਲਈ ਹੈ, ਟਿਕਟ ਦਾ ਰੇਟ ਹੈਗਾ 100 ਰੁਪਈਆ। ਵੀਡੀਓ ਨਾਲ ਜੁੜੇ ਰਹੋ। ਵੀਡੀਓ ਕਿਵੇਂ ਲੱਗੀ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਜੀ। ਆਪਾਂ ਤੁਹਾਨੂੰ ਸਾਰਾ ਵਿਖਾਉਣੇ ਆ ਇਹ ਸਿਸਟਮ।
ਲਓ ਬਈ ਦੋਸਤੋ, ਐਂਟਰ ਹੋ ਗਏ ਆ ਅਸੀਂ, ਦਿਖਾ ਰਹੇ ਆ ਤੁਹਾਨੂੰ ਮਾਹੌਲ। ਆਹ ਦੇਖੋ ਛੋਟੀਆਂ ਮੱਛੀਆਂ। ਇਹ ਬਾਬੇ ਫਰੀਦ ਦੇ ਮੇਲੇ ਤੇ ਦੋਸਤੋ ਜਿਹੜਾ ਲਵਾਇਆ, ਪਹਿਲੀ ਵਾਰੀ ਲੱਗਿਆ ਇਹ। ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ, ਵੀਡੀਓ ਨਾਲ ਜੁੜੇ ਰਹੋ ਜੇ। ਆ ਆ ਗਈ ਫੇਰ ਜਿਹੜੀ ਮੱਛੀਆਂ ਦੀ ਨਸਲ ਹੋਰ ਆ। ਆ ਫੇਰ ਹੋਰ ਨਸਲ ਆ ਗਈ ਆ। ਵਧੀਆ ਬਾਈਆਂ ਨੇ ਇੰਤਜ਼ਾਮ ਕੀਤਾ, ਏਸੀ ਵੀ ਆ ਤੇ ਕੂਲਰ ਵੀ ਆ, ਤੁਹਾਨੂੰ ਕੋਈ ਗਰਮੀ ਦੀ ਸਮੱਸਿਆ ਨਹੀਂ ਆਉਣੀ। ਲਓ ਬਾਈ, ਆ ਇੱਕ ਹੋਰ ਨਸਲ ਆ ਗਈ ਆ। ਆ ਇਦੂੰ ਜਮਾਂ ਛੋਟੀਆਂ ਛੋਟੀਆਂ ਆ ਗਈਆਂ ਮੱਛੀਆਂ ਬਈ। ਆ ਫੇਰ ਹੋਰ ਨਸਲ ਆ ਗਈ ਹੈ ਬਈ। ਇਹ ਵੀ ਮੱਛੀਆਂ ਬਹੁਤ ਵਧੀਆ ਮੱਛੀਆਂ, ਵੇਖਣ 'ਚ ਬਹੁਤ ਸੋਹਣੀਆਂ। ਲਓ ਬਈ, ਆ ਆ ਗਈਆਂ ਰੰਗ ਬਰੰਗੀਆਂ ਮੱਛੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ। ਲਓ ਬਈ, ਆ ਮੱਛੀ ਦੀ ਹੋਰ ਨਸਲ ਆ ਗਈ, ਜਿਵੇਂ ਝੀਂਗਾ ਟਾਈਪ ਜੀ ਹੈ, ਝੀਂਗਾ ਟਾਈਪ ਜਿਵੇਂ ਹੁੰਦੀ ਹੈ। ਲਓ ਬਈ, ਹੁਣ ਆ ਗਈਆਂ ਇਦੂੰ ਵੱਡੀਆਂ ਮੱਛੀਆਂ ਡਬਲ। ਤੁਹਾਨੂੰ
ਮਗਰਮੱਛ ਦੇਖਣਾ।
ਸਾਰੀਆਂ ਦਿਖਾ ਦਿੰਨੇ ਆ। ਬਾਈਆਂ ਦੇ ਮਗਰਮੱਛ ਵੀ ਆਏ ਆ। ਲਓ ਬਈ, ਆਹ ਹੋਰ ਆ ਗਈਆਂ ਰੰਗ ਬਰੰਗੀਆਂ ਮੱਛੀਆਂ। ਆਹ ਨਸਲ ਦੱਸੋ ਫਿਰ ਕਿਹੜੀ ਆ? ਬੜੀਆਂ ਸੋਹਣੀਆਂ, ਆਪਾਂ ਤਾਂ ਪਹਿਲੀ ਵਾਰੀ ਵੇਖੀਆਂ ਬਈ ਆਹ ਮੱਛੀਆਂ। ਲਓ ਬਈ, ਆਹ ਹੋਰ ਰੰਗ ਦੀ ਆ ਗਈ ਆ ਮੱਛੀ, ਦੇਖੋ ਫਿਰ ਕਿਵੇਂ ਲੱਗੀ। ਲਓ ਬਈ ਦੋਸਤੋ, ਆਹ ਹੋਰ ਨਸਲ ਆ ਗਈ ਆ। ਇਹ ਵੀ ਬਾਈ ਬਹੁਤ ਵਧੀਆ ਮਿਹਨਤ ਨਾਲ ਲਿਆਇਆ, ਪਤਾ ਨਹੀਂ ਹੁਣ ਨਸਲ ਕਿਹੜੀ ਹੈ ਇਹ, ਤੇ ਸੋਹਣੀ ਬਹੁਤ ਹੈ, ਸੰਤਰੀ ਜਿਹੇ ਕਲਰ ਦੀ। ਲਓ ਬਈ, ਆਹੋ ਡੱਡੂ ਜਿਹੇ ਵਰਗੀ ਆ ਗਈ ਹੈ ਮੱਛੀ। ਦੇਖੋ ਕਰਾਂ, ਕਮੈਂਟ ਦੇ ਵਿੱਚ ਦੱਸਿਓ ਜੇ ਕਿਵੇਂ ਲੱਗੀ।
ਲਓ ਬਈ, ਹੁਣ ਫੇਰ ਮੱਛੀਆਂ ਜਿਹੜੀਆਂ ਆ ਗਈਆਂ, ਇਹ ਵੀ ਅਲੱਗ ਹੀ ਆ। ਤੇ ਆਹ ਫੇਰ ਆ ਗਈਆਂ ਬਈ ਸੰਤਰੀ ਜੀਆਂ। ਮੈਂ ਨਾ ਮੱਛੀਆਂ ਦੀ ਕੋਈ ਨਸਲ ਰਹੀ ਨਹੀਂ ਜਿਹੜੀ ਤੁਹਾਨੂੰ ਇੱਥੇ ਦੇਖਣ ਨੂੰ ਨਾ ਮਿਲੀ ਹੋਵੇ। ਲਓ ਬਈ, ਹੁਣ ਆਹ ਫੇਰ ਆ ਗਈ ਆ, ਕਲਰ ਤਾਂ ਇਹਦਾ ਡੱਡੂ ਜਿਹੇ ਵਰਗਾ ਤੇ ਆ ਵੀ ਮੱਛੀ ਜਿਹੜੀ ਵੱਖਰੀ ਆ। ਲਓ ਬਈ, ਆਹ ਮੱਛੀ ਫੇਰ ਹੋਰ ਆ ਗਈ ਆ। ਇਹ ਹੈਗੀ ਆ ਸਿਉਣੇ ਰੰਗੀ ਆ, ਚੌਂਕਦੀ ਆ। ਆਹ ਮੱਛੀ ਆ ਗਈ ਬਈ ਬਲੈਕ ਕੋਈ ਕਾਰਪ। ਲਓ ਬਈ, ਅੱਗੇ ਜਿਹੜੀ ਮੱਛੀ ਆ ਗਈ ਆ, ਇਹ ਆ ਓਸਕਾਰ। ਇਹ ਵੀ ਵੱਖਰੀ ਜੀ ਨਸਲ ਆ, ਤੁਸੀਂ ਦੇਖ ਸਕਦੇ ਹੋ। ਲਓ ਬਈ, ਆਹ ਜਿਹੜੀ ਮੱਛੀ ਆ, ਇਹ ਆ ਗਈ ਫੇਰ ਸੰਤਰੀ ਤੇ ਜਿਹੜਾ ਇਹਦਾ ਸਾਈਜ਼ ਆ, ਸਾਈਜ਼ ਵੀ ਇਹਦਾ ਬਣਾਤਾ ਇਹਨਾਂ ਨੇ ਜਿਵੇਂ ਪੱਥਰ ਦਾ ਹੁੰਦਾ ਵੱਟਾ ਜਿਹਾ। ਲਓ ਬਈ, ਆਹ ਫੇਰ ਦੂਸਰੀਆਂ ਮੱਛੀਆਂ ਆ ਗਈਆਂ। ਇਹ ਵੀ ਨਸਲ ਮਿਲਕੀ ਕਾਰਪ ਹੈ, ਇਹ ਵੀ ਵੱਖਰੀ ਜੀ ਹੈ। ਲਓ ਬਈ, ਇਹ ਬਈ ਕੀ ਆ?
ਇਗਵਾਨਾ ਜੀ।
ਹੈ?
ਇਗਵਾਨਾ।
E1, E1।
ਇਗਵਾਨਾ।
ਇਹ ਕਿੱਥੇ ਹੁੰਦਾ ਬਈ?
ਇਹ ਬਾਹਰਲੀ ਸਾਈਡ ਦਾ ਜੀ।
ਲਓ ਬਈ, ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਹੁੰਦੇ ਆ, ਜਿਵੇਂ ਆਪਣੇ ਕੋਰ ਕਰਲਾ ਹੁੰਦਾ, ਕੋਰ ਕਰਲੇ ਦੀ ਨਸਲ ਚੋਂ, ਪਰ ਇਹ ਵੱਡਾ ਬਹੁਤ ਆ, ਉਹ ਨਹੀਂ ਗਾ, ਇਹ ਹੈ ਹੋਰ ਸ਼ੈ। ਪਰਲਾ ਇਹ ਇੱਕੋ ਹੀ ਆ ਬਈ ਦੋਵੇਂ? ਮੇਲ ਤੇ ਫੀਮੇਲ ਹੈ। ਮੇਲ ਤੁਹਾਨੂੰ ਪਤਾ ਵੀ ਕਿਹੜਾ ਇਹਨਾਂ ਚੋਂ? ਲਓ ਬਈ, ਆਹ ਮੇਲ ਆ ਤੇ ਆਹ ਫੀਮੇਲ ਆ, ਦੋਵਾਂ ਦਾ ਜਿਹੜਾ ਫਰਕ। ਲਓ ਬਈ, ਇਹਨਾਂ ਦੇ ਖਾਣ ਵਾਸਤੇ ਵੀ ਬਾਈਆਂ ਨੇ ਸੇ ਕੱਟ ਕੇ ਰੱਖੇ ਆ। ਇਹ ਬਈ ਸੇ ਹੀ ਖਾਂਦੇ ਆ, ਹੋਰ ਕੁਝ ਵੀ ਫਰੂਟ ਖਾਂਦੇ, ਕੱਲਾ ਸੇ ਹੀ?
ਖੀਰੇ ਵੀ, ਪਾਲਕ ਵੀ, ਏਦਾਂ ਦੀ ਚੀਜ਼।
ਠੀਕ ਹੈ, ਖੀਰੇ ਹੋ ਗਏ, ਜਿਵੇਂ ਪਾਲਕ ਹੋ ਗਿਆ, ਇਦਾਂ ਦਾ ਖਾਂਦੇ ਆ ਬਈ। ਬਾਹਰਲਾ ਜਾਨਵਰ ਆ, ਤੁਸੀਂ ਦੇਖ ਸਕਦੇ ਹੋ, ਹੈ ਕੋਰ ਕਰਲੇ ਵਰਗਾ ਲੱਗਦਾ। ਲਓ ਬਈ, ਅੱਗੇ ਫੇਰ ਆ ਗਈਆਂ ਰੰਗ ਬਰੰਗੀਆਂ ਮੱਛੀਆਂ। ਵੇਖੋ ਤੁਸੀਂ, ਜਾਗ ਰਹੀਆਂ ਜਿਵੇਂ ਜਗਦੇ ਹੁੰਦੇ ਆ ਦੂਜੇ ਆਹ ਬਲਬ। ਲਓ ਬਈ, ਆਹ ਹੋਰ ਨਸਲ ਆ ਗਈ। ਵੀਡੀਓ ਨਾਲ ਜੁੜੇ ਰਹੋ ਦੋਸਤੋ, ਤੁਹਾਨੂੰ ਸਾਰਾ ਦਿਖਾ ਦਾਂਗੇ ਪ੍ਰੋਜੈਕਟ ਬਈ ਇਹ ਕਿਹੜੀਆਂ ਕਿਹੜੀਆਂ ਮੱਛੀਆਂ ਆ, ਇੱਕ ਇੱਕ ਤੁਹਾਨੂੰ ਨਸਲ ਦਿਖਾਵਾਂਗੇ। ਲਓ ਬਈ, ਆਹ ਹੋਰ ਨਸਲ ਆ ਗਈ ਹੈ। ਇਹ ਵੀ ਤੁਹਾਨੂੰ ਬਾਬੇ ਫਰੀਦ ਦੇ ਮੇਲੇ ਤੇ ਇੱਥੋਂ ਦੇਖਣ ਨੂੰ ਮਿਲੂਗੀ। ਲਓ ਬਈ, ਅੱਗੇ ਫੇਰ ਆ ਗਈ ਆ, ਆਹ ਵੀ ਨਸਲ ਹੋਰ ਹੀ ਆ। ਵੇਖੋ ਕਿਵੇਂ ਮੂੰਹ ਇਹ ਖੋਲ੍ਹਦੀਆਂ।
ਦੱਸੋ ਫਿਰ ਕਿਵੇਂ ਲੱਗੀ ਆਹ ਨਸਲ ਬਈ, ਕਮੈਂਟ ਕਰੀ ਚੱਲਿਓ ਜੀ। ਲਓ ਬਈ, ਜਿਹੜੀ ਆਹ ਅਗਲੀ ਆ ਗਈ ਆ, ਇਹ ਵੀ ਨਸਲ ਹੋਰ ਆ। ਦੱਸੋ ਫਿਰ ਕਿਵੇਂ ਲੱਗੀ। ਅੱਗੇ ਫੇਰ ਆ ਗਈ ਬਈ, ਇਹ ਹੈਗੀ ਆ ਚਿੱਟੇ ਰੰਗ ਦੀ ਆ ਤੇ ਲੰਮੇ ਲੰਮੇ ਫਰ ਆ ਇਹਦੇ, ਜਿਵੇਂ ਚੁੰਨੀ ਜੀ ਮਗਰ ਪਾਈਆਂ ਹੁੰਦੀਆਂ। ਲਓ ਬਈ, ਆਹ ਹੋਰ ਨਸਲ ਆ ਗਈ ਹੈ, ਵੇਖੋ ਕਿਵੇਂ ਜਾਂਦੀਆਂ ਭੱਜੀਆਂ। ਫਰੀਦਕੋਟ ਬਾਬੇ ਫਰੀਦ ਦੇ ਮੇਲੇ ਤੇ ਪਹਿਲੀ ਵਾਰੀ ਆਇਆ ਦੋਸਤੋ ਇਹ ਜਿਹੜਾ ਪ੍ਰੋਜੈਕਟ ਆ। ਵੀਡੀਓ ਨਾਲ ਜੁੜੇ ਰਹੋ ਜੀ। ਲਓ ਬਈ, ਕਿਆ ਬਾਤਾਂ ਹੀ ਆ, ਆਹ ਤਾਂ ਬਾਈਆਂ ਨੇ ਸਿਰਾ ਹੀ ਲਾਤਾ। ਆਹ ਫਿਰਦੀ ਬਈ ਵੱਡੀਆਂ ਮੱਛੀਆਂ। ਲਓ ਬਈ, ਬਾਬੇ ਫਰੀਦ ਦੇ ਮੇਲੇ ਤੇ ਤੁਹਾਨੂੰ ਇਸ ਸਾਲ ਦੇਖਣ ਨੂੰ ਮਿਲੂਗਾ ਬਈ ਇਹ ਪ੍ਰੋਜੈਕਟ। ਦੇਖੋ ਫਿਰ। ਲਓ ਬਈ, ਕਿਆ ਬਾਤਾਂ। ਲਓ ਬਈ, ਫੇਰ ਆ ਗਈਆਂ ਰੰਗ ਬਰੰਗੀਆਂ ਮੱਛੀਆਂ। ਵੇਖੋ ਬਈ, ਵੀਡੀਓ ਨਾਲ ਜੁੜੇ ਰਹੋ ਜੇ ਤੇ ਜਰੂਰ ਦੱਸਿਓ ਜੇ ਕਿਵੇਂ ਲੱਗਿਆ ਇਹਨਾਂ ਦਾ ਬਾਈਆਂ ਦਾ ਪ੍ਰੋਜੈਕਟ। 100 ਰੁਪਈਆ ਟਿਕਟ ਆ ਬਈ ਇਹਦੀ, 100 ਰੁਪਈਆ ਟਿਕਟ ਆ। ਆਪਾਂ ਨੂੰ ਤਾਂ ਲੱਗਿਆ ਬਈ ਬਹੁਤ ਵਧੀਆ, ਪਹਿਲੇ ਸਾਲ ਹੀ ਇਹ ਜਿਹੜਾ ਪ੍ਰੋਜੈਕਟ ਆਇਆ। ਲਓ ਬਈ, ਹੁਣ ਚੱਲ ਪਈਆਂ ਫੇਰ, ਚਿੱਟੇ ਰੰਗ ਦੀ ਮੱਛੀ ਆ ਗਈ। ਇਹ ਸਾਰੀਆਂ ਜਿਹੜੀਆਂ ਮੱਛੀਆਂ ਬਈ ਚਿੱਟੇ ਰੰਗ ਦੀਆਂ ਹੀ ਆ। ਕਮੈਂਟ ਦੇ ਵਿੱਚ ਜ਼ਰੂਰ ਦੱਸੋ ਕਿਵੇਂ ਲੱਗੀ ਤੁਹਾਨੂੰ ਚਿੱਟੇ ਰੰਗ ਦੀਆਂ ਮੱਛੀਆਂ। ਪਹਿਲੀ ਵਾਰੀ ਬਾਬੇ ਫਰੀਦ ਦੇ ਮੇਲੇ ਤੇ ਜਿਹੜਾ ਪ੍ਰੋਜੈਕਟ ਲੱਗਿਆ, 100 ਰੁਪਈਆ ਟਿਕਟ ਆ ਬਈ। ਆਹ ਬਿਲਕੁਲ ਹੀ ਚਿੱਟੀਆਂ। ਸਾਰਾ ਵਿਖਾਵਾਂਗੇ ਪ੍ਰੋਜੈਕਟ ਦੋਸਤੋ, ਵੀਡੀਓ ਨਾਲ ਜੁੜੇ ਰਹੋ ਜੀ। ਲਓ ਬਈ, ਆਹ ਵੇਖੋ ਮੱਛੀ। ਮੱਛੀ ਯਾਰ ਬੜੀ ਨਸਲ ਆ, ਜਿਵੇਂ ਮਗਰਮੱਛ ਹੁੰਦਾ ਡਾਕਟਰ, ਵੇਖੀ। ਦੇਖੋ ਬਈ, ਬਾਬੇ ਫਰੀਦ ਦੇ ਮੇਲੇ ਤੇ ਤੁਹਾਨੂੰ ਇਸ ਸਾਲ ਬਹੁਤ ਹੀ ਜਿਹੜੀਆਂ ਨਸਲ ਦੀਆਂ ਤੁਸੀਂ ਦੇਖੀਆਂ ਨਹੀਂ ਹੋਣੀਆਂ, ਵੇਖਣ ਨੂੰ ਮਿਲਣਗੀਆਂ ਮੱਛੀਆਂ। ਬਸ ਵੀਡੀਓ ਨਾਲ ਜੁੜੇ ਰਹੋ ਜੀ ਤੇ ਜਰੂਰ ਦੇਖ ਕੇ ਜਾਓ ਬਈ। 100 ਰੁਪਈਆ ਟਿਕਟ ਆ ਇਹਦੀ। ਬੱਚਿਆਂ ਨੂੰ ਲਿਆਓ, ਫੈਮਲੀਆਂ ਨੂੰ ਲਿਆਓ। ਵੇਖੋ ਬਈ, ਆਹ ਮੱਛੀ ਕਿੱਡੀ ਲੰਮੀ ਹੈ। ਇਹ ਹੋਊਗੀ ਵੀ ਮੇਰੇ ਹਿਸਾਬ ਨਾਲ 2-2.5 ਕਿਲੋ ਦੀ ਤੇ ਲੰਮੀ ਵੀ ਬਹੁਤ ਆ ਮੱਛੀ ਇਹ, ਬਲੈਕ ਰੰਗ ਦੀ।
ਇਹ ਸਾਰੀਆਂ ਇੱਧਰ ਬਲੈਕ ਹੀ ਹੈ। ਇਹਨਾਂ ਨੇ ਅੱਡੋ ਅੱਡ ਜਿਹੜੀਆਂ ਨਸਲਾਂ ਬਈ ਅੱਡੋ ਅੱਡ ਛੱਡੀਆਂ।